ਹੈਲੋ, ਸਤਿ ਸ਼੍ਰੀ ਅਕਾਲ ਸਟੂਡੈਂਟਸ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ। ਤੇ ਆਪਾਂ ਕਰਦੇ ਕੰਟੀਨਿਊ ਕਰੰਟ ਅਫੇਅਰਸ ਦੀ ਸੀਰੀਜ਼। ਸੋ ਅੱਜ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੁਲਾਈ ਦੇ ਕਰੰਟ ਅਫੇਅਰਸ। ਸੋ ਆਪਣਾ ਪਹਿਲਾ ਕੁਐਸਚਨ, ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਦਾ ਰੈਂਕ ਕੀ ਰਿਹਾ ਸੀਗਾ? ਸੋ ਪਾਸਪੋਰਟ ਇੰਡੈਕਸ ਦੇ ਵਿੱਚ ਆਪਣਾ ਕੀ ਆ, ਬਿਆਸੀਵਾਂ ਸਥਾਨ ਰਿਹਾ ਸੀਗਾ ਦੋ ਹਜ਼ਾਰ ਚੌਵੀ ਦੇ ਵਿੱਚ। ਸੋ ਇਹਦੇ ਵਿੱਚ ਆਪਣਾ ਕੀ ਆ, ਬਿਆਸੀਵਾਂ ਸਥਾਨ ਰਿਹਾ ਸੀਗਾ। ਇਹਦੇ ਵਿੱਚ ਕੀ ਆ, ਪਹਿਲੇ ਨੰਬਰ ਤੇ ਆਪਣੇ ਕੋਲ ਸਿੰਗਾਪੁਰ ਸੀਗਾ। ਸੈਕਿੰਡ ਨੰਬਰ ਤੇ ਜੇ ਆਪਾਂ ਗੱਲ ਕਰੀਏ, ਹੈਨਲੇ ਪਾਸਪੋਰਟ ਇੰਡੈਕਸ ਜਾਰੀ ਕੌਣ ਕਰਦਾ, ਤਾਂ ਇਹਨੂੰ ਕਰਦਾ ਇੰਟਰਨੈਸ਼ਨਲ ਏਅਰ ਟਰਾਂਸਪੋਰਟ ਐਸੋਸੀਏਸ਼ਨ। ਇਹਦਾ ਹੈੱਡਕੁਆਟਰ ਆ ਮੌਂਟਰੀਅਲ, ਕੈਨੇਡਾ ਦੇ ਵਿੱਚ। ਸੋ ਗੱਲ ਕਰਦੇ ਹਾਂ ਆਪਾਂ ਅਗਲੇ ਕੁਐਸਚਨ ਦੀ। ਦੋ ਹਜ਼ਾਰ ਚੌਵੀ ਐਸ ਸੀ ਓ ਸਿਖਰ ਸੰਮੇਲਨ ਦੀ ਮੇਜ਼ਬਾਨੀ ਕਿਹੜੇ ਦੇਸ਼ ਨੇ ਕੀਤੀ ਹੈ? ਤਾਂ ਇਹ ਕੀਤੀ ਸੀਗੀ ਕਜ਼ਾਕਿਸਤਾਨ ਨੇ। ਇਸ ਦੇ ਵਿੱਚ ਭਾਰਤ ਵੱਲੋਂ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਦੁਆਰਾ ਇਸ ਸੰਮੇਲਨ ਦੇ ਵਿੱਚ ਹਿੱਸਾ ਲਿਆ ਗਿਆ ਸੀਗਾ। ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਸਿਖਰ ਸੰਮੇਲਨ ਹੋਇਆ ਸੀਗਾ, ਉਹ ਭਾਰਤ ਨੇ ਹੋਸਟ ਕੀਤਾ ਸੀਗਾ ਅਤੇ ਦੋ ਹਜ਼ਾਰ ਪੱਚੀ ਵਾਲਾ ਜਿਹੜਾ ਕੀ ਹੈ ਸਿਖਰ ਸੰਮੇਲਨ ਆ, ਉਹ ਕੀ ਚੀਨ ਦੇ ਵਿੱਚ ਹੋਵੇਗਾ। ਇਸ ਦਾ ਜਿਹੜਾ ਦਸਵਾਂ ਮੈਂਬਰ ਬਣਿਆ ਸੀਗਾ, ਉਹਦਾ ਨਾਮ ਸੀਗਾ ਬੇਲਾਰੂਸ। ਇਹਦੀ ਫੁੱਲ ਫਾਰਮ ਦੀ ਗੱਲ ਕਰੀਏ ਤਾਂ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ। ਇਹਦਾ ਹੈੱਡਕੁਆਟਰ ਬੀਜਿੰਗ, ਚਾਈਨਾ ਦੇ ਵਿੱਚ ਹੈ। ਇਹਦੀ ਸਥਾਪਨਾ ਉੱਨੀ ਸੌ ਛਿਆਨਵੇਂ ਦੇ ਵਿੱਚ ਕੀਤੀ ਗਈ ਸੀਗੀ। ਤੀਜਾ ਕੁਐਸਚਨ, ਦੋ ਹਜ਼ਾਰ ਚੌਵੀ ਵਿੰਬਲਡਨ ਮੈਨਜ਼ ਸਿੰਗਲ ਖਿਤਾਬ ਕਿਸ ਦੇ ਦੁਆਰਾ ਜਿੱਤਿਆ ਗਿਆ? ਤਾਂ ਇਹ ਜਿੱਤਿਆ ਸੀਗਾ ਕਾਰਲੋਸ ਅਲਕਰਾਜ਼ ਨੇ, ਜੋ ਕਿ ਸਪੇਨ ਦਾ ਖਿਡਾਰੀ ਹੈ, ਅਤੇ ਇਸ ਨੇ ਆਪਣੇ ਜਿਹੜਾ ਓਪੋਜ਼ਿਟ ਜਿਹੜਾ ਪਲੇਅਰ ਸੀ, ਜਿਹਨੂੰ ਹਰਾਇਆ ਸੀਗਾ, ਉਹਦਾ ਨਾਮ ਸੀਗਾ ਨੋਵਾਕ ਜੋਕੋਵਿਚ, ਜੋ ਕਿ ਸਰਬੀਆ ਦਾ ਪਲੇਅਰ ਹੈ। ਜਿਹੜਾ ਵਿੰਬਲਡਨ ਟਾਈਟਲ ਹੈਗਾ, ਇਹ ਕੀ ਆ, ਟੈਨਿਸ ਦੇ ਨਾਲ ਸੰਬੰਧਿਤ, ਮਤਲਬ ਕਿ ਟੈਨਿਸ ਦੀ ਖੇਡ ਦੇ ਵਿੱਚ ਜਿਹੜਾ ਵਿੰਬਲਡਨ ਟਾਈਟਲ ਦਿੱਤਾ ਜਾਂਦਾ। ਉਸ ਤੋਂ ਬਾਅਦ ਵੂਮੈਨਸ ਦੇ ਵਿੱਚ ਇਹ ਵਾਲਾ ਜਿਹੜਾ ਟਾਈਟਲ ਆ, ਇਹ ਕਿਸ ਨੇ ਜਿੱਤਿਆ ਸੀਗਾ? ਤਾਂ ਉਸ ਦਾ ਨਾਮ ਸੀਗਾ ਬਾਰਬੋਰਾ ਕ੍ਰੇਜ਼ੀਕੋਵਾ। ਉਸ ਤੋਂ ਬਾਅਦ ਜਿਹੜੀ ਬਾਰਬੋਰਾ ਕ੍ਰੇਜ਼ੀਕੋਵਾ ਨੇ ਹਰਾਇਆ ਕਿਹਨੂੰ ਸੀਗਾ? ਤਾਂ ਇਹਨੇ ਜੈਸਮਿਨ ਪੌਲਿਨੀ ਨੂੰ, ਜੋ ਕਿ ਇਟਲੀ ਦੀ ਖਿਡਾਰਨ ਹੈ। ਨੈਕਸਟ ਕੁਐਸਚਨ, ਚੌਥੇ ਕੁਐਸਚਨ ਵੱਲ ਵਧਦੇ ਹਾਂ। ਭਾਰਤ ਦੀ ਸਭ ਤੋਂ ਲੰਮੀ ਅਤੇ ਸਭ ਤੋਂ ਵੱਡੀ ਸ਼ਹਿਰੀ ਸੁਰੰਗ ਕਿਸ ਰਾਜ ਦੇ ਵਿੱਚ ਬਣਾਈ ਜਾਵੇਗੀ? ਤਾਂ ਇਹ ਬਣਾਈ ਜਾਵੇਗੀ ਮਹਾਰਾਸ਼ਟਰ ਦੇ ਵਿੱਚ। ਇਹਦੀ ਜਿਹੜੀ ਟੋਟਲ ਲੰਬਾਈ ਰਹੂਗੀ, ਹੋਊਗੀ ਗਿਆਰਾਂ ਪੁਆਇੰਟ ਅੱਠ ਕਿਲੋਮੀਟਰ। ਇਹਦੀ ਨੀਂਹ ਜਿਹੜੀ ਰੱਖੀ ਆ, ਨੀਂਹ ਪੱਥਰ ਜਿਹੜਾ ਰੱਖਿਆ, ਉਹ ਕੀ ਆ, ਨਰਿੰਦਰ ਮੋਦੀ ਦੁਆਰਾ ਰੱਖਿਆ ਗਿਆ ਸੀਗਾ। ਅਤੇ ਕਿਹੜੀ ਸੰਸਥਾ ਦੇ ਵੱਲੋਂ ਇਹ ਜਿਹੜਾ ਕੰਮ ਕੀਤਾ ਗਿਆ? ਇਹ ਮੁੰਬਈ ਮੈਟਰੋਪੋਲੀਟਨ ਰੀਜਨ ਡਿਵੈਲਪਮੈਂਟ ਅਥਾਰਟੀ ਦੇ ਦੁਆਰਾ ਕੀਤਾ ਗਿਆ ਸੀਗਾ। ਨੈਕਸਟ, ਯੂ ਪੀ ਐਸ ਸੀ ਦੇ ਨਵੇਂ ਚੇਅਰਮੈਨ ਵਜੋਂ ਕਿਸ ਨੇ ਸਹੁੰ ਚੁੱਕੀ ਹੈ? ਤਾਂ ਇਹ ਚੁੱਕੀ ਸੀਗੀ ਪ੍ਰੀਤੀ ਸੁਡਾਨ ਨੇ ਦੁਆਰਾ।
ਨੈਕਸਟ ਕੁਐਸਚਨ, ਸਵਾਨਿਧੀ ਸਕੀਮ ਦੇ ਤਹਿਤ ਕਿਸ ਰਾਜ ਨੇ ਸਭ ਤੋਂ ਵਧੀਆ ਪ੍ਰਦਰਸ਼ਨ ਕੀਤਾ ਸੀਗਾ? ਤਾਂ ਇਹ ਕੀਤਾ ਸੀਗਾ ਮੱਧ ਪ੍ਰਦੇਸ਼ ਨੇ। ਮੱਧ ਪ੍ਰਦੇਸ਼ ਦੀ ਜੇ ਰਾਜਧਾਨੀ ਦੀ ਗੱਲ ਕਰੀਏ ਤਾਂ ਭੋਪਾਲ ਹੈ। ਇਹਦਾ ਮਕਸਦ ਕੀ ਸੀ, ਇਹਦਾ ਏਮ ਕੀ ਸੀਗਾ ਰਾਜੇ? ਵੀ ਭਾਰਤ ਨੂੰ ਕੀ ਆ ਆਤਮ ਨਿਰਭਰ ਬਣਾਉਣਾ, ਵੱਧ ਤੋਂ ਵੱਧ ਜਿਹੜੇ ਰੁਜ਼ਗਾਰ ਆ ਉਹਨਾਂ ਨੂੰ ਕੀ ਆ ਲੈ ਕੇ ਆਉਣਾ। ਸੋ ਇਹਨੂੰ ਲਾਂਚ ਕੀਤਾ ਗਿਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ। ਕਿਹੜੀ ਮਿਨਿਸਟਰੀ ਦੁਆਰਾ? ਤਾਂ ਮਿਨਿਸਟਰੀ ਸੀਗੀ ਹਾਊਸਿੰਗ ਐਂਡ ਅਰਬਨ ਅਫੇਅਰਸ। ਅਗਲੇ ਕੁਐਸਚਨ ਵੱਲ ਵਧਦੇ ਹਾਂ, ਜੋ ਕਿ ਓਲੰਪਿਕਸ ਦਾ ਆਪਣੇ ਕੋਲ ਕੁਐਸਚਨ ਸੀਗਾ। ਮਨੂ ਭਾਕਰ ਨੇ ਵੂਮੈਨਜ਼ ਦਸ ਮੀਟਰ ਏਅਰ ਪਿਸਟਲ ਦੇ ਵਿੱਚ ਸ਼ੂਟਿੰਗ ਦੇ ਨਾਲ ਜੋ ਕਿ ਰਿਲੇਟਡ ਹੈ, ਜਿਹੜੀ ਆਪਣੇ ਕੋਲ ਕੀ ਹੈ ਮਨੂ ਭਾਕਰ ਹੈ। ਸੋ ਇਹਨੇ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜਾ ਮੈਡਲ ਜਿੱਤਿਆ ਸੀਗਾ? ਤਾਂ ਇਹਨੇ ਜਿੱਤਿਆ ਸੀਗਾ ਬ੍ਰੌਂਜ਼ ਮੈਡਲ। ਇਹ ਕਿੱਥੋਂ ਦੀ ਰਹਿਣ ਵਾਲੀ ਆ? ਹਰਿਆਣੇ ਦੀ। ਸੋ ਜਿਹੜਾ ਬ੍ਰੌਂਜ਼ ਮੈਡਲ ਆ, ਇਹ ਕੀ ਆ ਤੀਜੇ ਨੰਬਰ ਦਾ ਆਪਣੇ ਕੋਲ ਮੈਡਲ ਹੁੰਦਾ। ਸਭ ਤੋਂ ਪਹਿਲਾਂ ਗੋਲਡ, ਸੈਕਿੰਡ ਨੰਬਰ 'ਤੇ ਸਿਲਵਰ ਅਤੇ ਥਰਡ ਨੰਬਰ ਵਾਲਾ ਬ੍ਰੌਂਜ਼ ਮੈਡਲ ਜਿਹੜਾ ਕੀ ਹੈ ਦਿੱਤਾ ਜਾਂਦਾ। ਇਹ ਹਰਿਆਣੇ ਤੋਂ ਬਿਲੋਂਗ ਕਰਦੀ ਆ। ਇਹਦਾ ਕੀ ਜਿਹੜਾ ਫੀਲਡ ਹੈ ਉਹ ਦਸ ਮੀਟਰ ਏਅਰ ਪਿਸਟਲ ਦੇ ਵਿੱਚ ਜਿਹੜੀ ਕੈਟਾਗਰੀ ਦੇ ਵਿੱਚ ਇਹ ਖੇਡੀ ਸੀਗੀ। ਮੈਨਜ਼ ਦੇ ਵਿੱਚ ਕਿਸ ਨੇ ਜਿੱਤਿਆ ਸੀਗਾ ਭਾਰਤ ਵੱਲੋਂ? ਤਾਂ ਇਹ ਜਿੱਤਿਆ ਸੀਗਾ ਸਰਬਜੋਤ ਸਿੰਘ ਨੇ, ਜੋ ਕਿ ਹਰਿਆਣਾ ਦਾ ਰਹਿਣ ਵਾਲਾ। ਇਸ ਨੇ ਵੀ ਕੀ ਆ ਬ੍ਰੌਂਜ਼ ਮੈਡਲ ਜਿਹੜਾ ਹਾਸਲ ਕੀਤਾ ਸੀਗਾ। ਸੋ ਵਧਦੇ ਹਾਂ ਅਗਲੇ ਕੁਐਸਚਨ ਵੱਲੀ। ਸੋ ਨੀਤੀ ਆਯੋਗ ਦੀ ਨੌਵੀਂ ਗਵਰਨਿੰਗ ਕੌਂਸਲ ਦੀ ਬੈਠਕ ਦੀ ਅਧਿਅਕਸ਼ਤਾ ਕਿਸ ਦੇ ਦੁਆਰਾ ਕੀਤੀ ਗਈ ਹੈ? ਤਾਂ ਇਹ ਕੀਤੀ ਗਈ ਸੀ ਨਰਿੰਦਰ ਮੋਦੀ ਨੇ। ਇਸ ਦਾ ਪੁਰਾਣਾ ਨਾਮ ਕੀ ਸੀਗਾ ਆਪਣੇ ਕੋਲੇ? ਯੋਜਨਾ ਆਯੋਗ। ਉਸ ਤੋਂ ਬਾਅਦ ਇਹਦਾ ਦੂਸਰਾ ਨਾਮ ਕੀ ਪੈ ਗਿਆ ਸੀ ਬਾਅਦ ਵਿੱਚ? ਨੀਤੀ ਆਯੋਗ। ਸੋ ਪਹਿਲਾਂ ਦੇਖੀਏ ਤਾਂ ਇਹਨੂੰ ਯੋਜਨਾ ਆਯੋਗ ਕਿਹਾ ਜਾਂਦਾ ਸੀਗਾ, ਅੱਜ ਦੇ ਟਾਈਮ 'ਚ ਇਹਨੂੰ ਨੀਤੀ ਆਯੋਗ ਕਿਹਾ ਜਾਂਦਾ। ਇਹਦੀ ਨੀਤੀ ਆਯੋਗ ਦੀ ਜੇ ਆਪਾਂ ਫੁੱਲ ਫਾਰਮ ਦੀ ਗੱਲ ਕਰੀਏ ਤਾਂ National Institution for Transformation of India. ਇਹਦਾ ਨਾਮ ਇਹ ਬਦਲਿਆ ਕਦੋਂ ਸੀਗਾ? ਤਾਂ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ। ਇਹਦਾ ਹੈੱਡਕੁਆਟਰ ਨਵੀਂ ਦਿੱਲੀ ਦੇ ਵਿੱਚ। ਇਹਦਾ ਸੀ ਈ ਓ ਕੌਣ ਆ? ਬੀ ਵੀ ਆਰ ਸੁਬਰਾਮਨਿਅਮ। ਇੱਥੇ ਰਹੇ ਇੱਥੇ ਆ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਇਹਦਾ ਚੇਅਰਮੈਨ ਨਰਿੰਦਰ ਮੋਦੀ ਨੇ ਅਤੇ ਵਾਈਸ ਚੇਅਰਮੈਨ ਸੁਮਨ ਬੈਰੀ। ਉਸ ਤੋਂ ਬਾਅਦ ਐਨ ਕੋਟੇਸ਼ਵਰ ਸਿੰਘ ਕਿਸ ਰਾਜ ਦੇ ਪਹਿਲੇ ਸੁਪਰੀਮ ਕੋਰਟ ਦੇ ਜੱਜ ਬਣੇ ਆ? ਤਾਂ ਇਹ ਬਣੇ ਨੇ ਮਣੀਪੁਰ ਦੇ। ਅਗਲੇ ਕੁਐਸਚਨ ਦੀ ਵਧਦੇ ਹਾਂ। ਦੋ ਹਜ਼ਾਰ ਚੌਵੀ ਨਾਟੋ ਸਿਖਰ ਸੰਮੇਲਨ ਦਾ ਮੇਜ਼ਬਾਨ ਕਿਹੜਾ ਦੇਸ਼ ਬਣਿਆ ਹੈ? ਤਾਂ ਇਹ ਬਣਿਆ ਹੈ ਅਮਰੀਕਾ। ਇਹਦੀ ਰਾਜਧਾਨੀ ਹੈ ਵਾਸ਼ਿੰਗਟਨ ਡੀ ਸੀ। ਨੈਕਸਟ ਕੁਐਸਚਨ, ਅਭਿਆਸ ਸਟੈਡਫਾਸਟ ਡਿਫੈਂਡਰ ਦੋ ਹਜ਼ਾਰ ਚੌਵੀ ਕਿਸ ਦੇ ਦੁਆਰਾ ਆਯੋਜਿਤ ਕੀਤਾ ਗਿਆ? ਤਾਂ ਇਹ ਨਾਟੋ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀਗਾ। ਕੁਐਸਚਨ ਨੂੰ ਵਧਦੇ ਹਾਂ।
ਕੀਰ ਸਟਾਰਮਰ ਕਿਸ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਬਣੇ ਆ? ਤਾਂ ਇਹ ਬਣੇ ਇੰਗਲੈਂਡ ਦੇ। ਇੰਗਲੈਂਡ ਦੀ ਰਾਜਧਾਨੀ ਲੰਡਨ ਹੈ ਤੇ ਤੇਮਸ ਨਦੀ ਦੇ ਕਿਨਾਰੇ ਜੋ ਕਿ ਸਥਿਤ ਹੈ। ਜਿਹੜਾ ਇੰਗਲੈਂਡ ਤੇ ਫਰਾਂਸ ਦੇ ਵਿਚਕਾਰ ਬਹੁਤ ਹੀ ਜ਼ਿਆਦਾ ਫੇਮਸ ਇੱਕ ਚੈਨਲ ਆ, ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਇੰਗਲਿਸ਼ ਚੈਨਲ, ਜਿਸ ਨੂੰ ਆਪਣੇ ਕੀ ਆ ਸਭ ਤੋਂ ਪਹਿਲਾਂ ਮਿਹੀਰ ਸੈਨ ਅਤੇ ਜੇ ਵੂਮੈਨਸ ਦੀ ਗੱਲ ਕਰੀਏ ਤਾਂ ਆਰਤੀ ਸਾਹਾ ਦੇ ਦੁਆਰਾ ਇਸ ਨੂੰ ਪਾਰ ਕੀਤਾ ਗਿਆ ਸੀਗਾ। ਸੋ ਉਸ ਤੋਂ ਬਾਅਦ ਸ਼ੀਲ ਨਾਗੂ ਨੂੰ ਕਿੱਥੋਂ ਦੀ ਹਾਈ ਕੋਰਟ ਦਾ ਮੁੱਖ ਜੱਜ ਜਿਹੜਾ ਨਿਯੁਕਤ ਕੀਤਾ ਗਿਆ? ਇਹ ਕੀਤਾ ਗਿਆ ਸੀਗਾ ਪੰਜਾਬ ਅਤੇ ਹਰਿਆਣਾ ਦਾ। ਜਿਹੜੀ ਹਾਈ ਕੋਰਟ ਹੈ, ਇਹ ਆਪਣੇ ਸੰਵਿਧਾਨ ਦੇ ਵਿੱਚ ਆਰਟੀਕਲ ਦੋ ਸੌ ਚੌਦਾਂ ਤੋਂ ਲੈ ਕੇ ਦੋ ਸੌ ਇਕੱਤੀ ਤੱਕ ਆਉਂਦਾ ਹੈ। ਸਥਾਪਨਾ ਜਿਹੜੀ ਹਾਈ ਕੋਰਟ ਦੀ ਕੀਤੀ ਗਈ ਸੀਗੀ ਅਠਾਰਾਂ ਸੌ ਬਾਹਠ ਦੇ ਵਿੱਚ। ਤਿੰਨ ਹਾਈ ਕੋਰਟਾਂ ਦੀ ਜਿਹੜੀ ਸਥਾਪਨਾ ਕੀਤੀ ਗਈ ਸੀ, ਬੰਬੇ, ਕਲਕੱਤਾ ਤੇ ਮਦਰਾਸ ਦੇ ਵਿੱਚ। ਅਗਲਾ ਕੁਐਸਚਨ, ਕੇਂਦਰ ਸਰਕਾਰ ਵੱਲੋਂ ਸਮਾਰਟ ਸਿਟੀ ਮਿਸ਼ਨ ਨੂੰ ਕਦੋਂ ਤੱਕ ਵਧਾਇਆ ਗਿਆ? ਤਾਂ ਇਹ ਵਧਾਇਆ ਗਿਆ ਸੀਗਾ ਦੋ ਹਜ਼ਾਰ ਪੱਚੀ ਤੱਕ, ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ। ਸੋ ਸਮਾਰਟ ਸਿਟੀ ਦਾ ਜਿਹੜਾ ਏਮ ਸੀਗਾ, ਇਹ ਕੀ ਆ? ਸੌ ਸ਼ਹਿਰਾਂ ਨੂੰ ਸਮਾਰਟ ਸਿਟੀ ਬਣਾਉਣਾ। ਇਸ ਨੂੰ ਲਾਂਚ ਕੀਤਾ ਗਿਆ ਸੀਗਾ ਨਰਿੰਦਰ ਮੋਦੀ ਦੇ ਦੁਆਰਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਤੇ ਸਭ ਤੋਂ ਜ਼ਿਆਦਾ ਜਿਹੜਾ ਸਮਾਰਟ ਸਿਟੀ ਇਹ ਕੀ ਯੂਪੀ ਦੇ ਵਿੱਚ ਬਣਾਏ ਗਏ ਆ। ਉਸ ਤੋਂ ਬਾਅਦ ਪੰਦਰਵੇਂ ਕੁਐਸਚਨ ਦੀ ਗੱਲ ਕਰੀਏ, ਅਦਿੱਤਿਆ ਐਲ ਵਨ ਮਿਸ਼ਨ ਕਦੋਂ ਲਾਂਚ ਕੀਤਾ ਗਿਆ ਸੀਗਾ? ਇਹ ਕੀਤਾ ਗਿਆ ਸੀਗਾ ਦੋ ਸਤੰਬਰ ਦੋ ਹਜ਼ਾਰ ਤੇਈ ਨੂੰ। ਨੈਕਸਟ ਕੁਐਸਚਨ, ਭਾਰਤ ਨੇ ਕਿਸ ਦੇਸ਼ ਦੇ ਨਾਲ ਮੈਤਰੀ ਅਭਿਆਸ ਦੋ ਹਜ਼ਾਰ ਚੌਵੀ ਦਾ ਆਯੋਜਨ ਕੀਤਾ ਸੀਗਾ? ਤਾਂ ਇਹ ਕੀਤਾ ਗਿਆ ਕੀਤਾ ਗਿਆ ਸੀਗਾ ਥਾਈਲੈਂਡ ਦੇ ਨਾਲ। ਥਾਈਲੈਂਡ ਦੀ ਰਾਜਧਾਨੀ ਬੈਂਕਾਕ। ਨੈਕਸਟ ਕੁਐਸਚਨ, ਵਿਸ਼ਵ ਹੈਪੇਟਾਈਟਸ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ ਅਠਾਈ ਜੁਲਾਈ ਨੂੰ। ਇਹ ਕੀ ਇੱਕ ਵਾਇਰਸ ਹੈ ਅਤੇ ਇਹ ਕੀ ਹੈ ਡਾਕਟਰ ਬਰੂਚ ਬਲਿੰਬਰਗ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਇਸ ਦਾ ਥੀਮ ਸੀਗਾ "It's time for action". ਜਿਹੜੇ ਹੈਪੇਟਾਈਟਸ ਆ, ਇਹ ਕੀ ਪੰਜ ਪ੍ਰਕਾਰ ਦੇ ਹੁੰਦੇ ਹਨ: hepatitis A, B, C, D ਅਤੇ ਈ। ਇਹ ਕੀ ਆ ਲਿਵਰ ਨੂੰ ਪ੍ਰਭਾਵਿਤ ਕਰਦਾ, ਲਿਵਰ ਨੂੰ ਇਫੈਕਟ ਕਰਦਾ ਹੈ। ਨੈਕਸਟ ਕੁਐਸਚਨ, ਕਾਰਗਿਲ ਵਿਜੇ ਦਿਵਸ ਕਿਸ ਤਰੀਕ ਨੂੰ ਮਨਾਇਆ ਜਾਂਦਾ ਹੈ? ਤਾਂ ਇਹ ਹਰ ਸਾਲ ਛੱਬੀ ਜੁਲਾਈ ਨੂੰ ਮਨਾਇਆ ਜਾਂਦਾ ਹੈ। ਜਿਹੜਾ ਕਾਰਗਿਲ ਯੁੱਧ ਹੈ, ਇਹ ਕੀ ਹੈ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਲਦਾਖ ਦੇ ਵਿੱਚ ਹੋਇਆ ਸੀ ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਦੇ ਵਿੱਚ। ਇਸ ਨੂੰ ਕੀ ਜਿੱਤਿਆ ਗਿਆ ਸੀਗਾ ਵਿਜੇ, ਜਿਹੜਾ ਆਪਰੇਸ਼ਨ ਵਿਜੇ ਚਲਾਇਆ ਗਿਆ ਸੀ ਉਸ ਦੇ ਦੁਆਰਾ। ਨੈਕਸਟ, ਕਿਸ ਦੇਸ਼ ਨੇ ਵਿਸ਼ਵ ਦੀ ਪਹਿਲੀ carbon fibre high speed train ਦਾ ਉਦਘਾਟਨ ਕੀਤਾ? ਤਾਂ ਇਹ ਕੀਤਾ ਗਿਆ ਸੀਗਾ ਚੀਨ ਦੇ ਦੁਆਰਾ। ਨੈਕਸਟ, ਕਿਹੜੀ ਕੰਪਨੀ ਦੋ ਹਜ਼ਾਰ ਛੱਬੀ ਤੱਕ ਭਾਰਤ ਦਾ ਪਹਿਲਾ ਐਚ ਇੱਕ ਸੌ ਪੱਚੀ ਹੈਲੀਕਾਪਟਰ ਲਾਂਚ ਕਰੇਗੀ? ਤਾਂ ਇਹ ਕਰੂਗੀ ਐਚ ਏ ਐਲ। ਇਸ ਨੂੰ ਲਾਂਚ ਕਰਦੀ ਕੌਣ ਹੈ? ਟਾਟਾ ਐਂਡ ਏਅਰ ਏਅਰਬਸ ਜਿਹੜੀ ਕੀ ਹੈ ਕੰਪਨੀ ਹੈ। ਇਹਨੂੰ ਕੀਤਾ ਕਿਉਂ ਗਿਆ ਸੀਗਾ? ਆਤਮ ਨਿਰਭਰ ਭਾਰਤ ਦੇ ਲਈ।
ਉਸ ਤੋਂ ਬਾਅਦ ਕਿਸ ਦੇਸ਼ ਨੇ U E F A Euro ਦੋ ਹਜ਼ਾਰ ਚੌਵੀ ਫੁੱਟਬਾਲ ਟਾਈਟਲ ਜਿੱਤਿਆ? ਤਾਂ ਇਹ ਜਿੱਤਿਆ ਸੀਗਾ ਸਪੇਨ ਨੇ। ਇਹਨੂੰ ਹੋਸਟ ਕੀਤਾ ਗਿਆ ਸੀਗਾ ਜਰਮਨੀ ਦੇ ਦੁਆਰਾ। ਇਹਦੇ ਵਿੱਚ ਰਨਰ ਅਪ ਰਿਹਾ ਸੀਗਾ ਇੰਗਲੈਂਡ ਅਤੇ ਬੈਸਟ ਪਲੇਅਰ ਇਹਦੇ ਵਿੱਚ ਰਿਹਾ ਸੀਗਾ ਰੋਡਰੀ, ਜੋ ਕਿ ਸਪੇਨ ਦਾ ਖਿਡਾਰੀ ਹੈ। ਨੈਕਸਟ, ਭਾਰਤੀ ਪੁਰਸ਼ ਕ੍ਰਿਕਟ ਟੀਮ ਦੇ ਮੁੱਖ ਕੋਚ ਦੇ ਰੂਪ ਦੇ ਵਿੱਚ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਗੌਤਮ ਗੰਭੀਰ ਨੂੰ। ਨੈਕਸਟ, ਆਈ ਓ ਸੀ ਦੇ ਦੁਆਰਾ ਓਲੰਪਿਕ ਆਰਡਰ ਦੇ ਖਿਤਾਬ ਵਜੋਂ ਕਿਸ ਨੂੰ ਨਿਵਾਜਿਆ ਗਿਆ ਸੀਗਾ? ਤਾਂ ਇਹ ਨਿਵਾਜਿਆ ਗਿਆ ਸੀਗਾ ਅਭਿਨਵ ਬਿੰਦਰਾ, ਜੋ ਕਿ ਸ਼ੂਟਿੰਗ ਦੇ ਪਲੇਅਰ ਰਹੇ ਨੇ। ਆਈ ਓ ਸੀ ਦੀ ਗੱਲ ਕਰੀਏ ਤਾਂ ਇੰਟਰਨੈਸ਼ਨਲ ਓਲੰਪਿਕ ਕਮੇਟੀ। ਸਭ ਤੋਂ ਪਹਿਲਾਂ ਇਕੱਲੇ ਨੇ, ਮਤਲਬ ਕਿ ਇਹਨਾਂ ਨੇ, ਜੋ ਕਿ ਆਪਣੇ ਕੋਲ ਅਭਿਨਵ ਬਿੰਦਰਾ ਸੀਗੇ, ਇਹਨਾਂ ਨੇ ਸਭ ਤੋਂ ਪਹਿਲਾਂ ਇੰਡੀਵਿਜੂਅਲ ਮੈਡਲ ਜਿਹੜਾ ਗੋਲਡ ਮੈਡਲ ਹਾਸਲ ਕੀਤਾ ਸੀਗਾ। ਸੋ ਸਭ ਤੋਂ ਪਹਿਲਾਂ ਜਿਹੜੇ ਇੰਡੀਵਿਜੂਅਲ ਦੇ ਵਿੱਚ, ਜਾਣੀ ਕਿ ਆਪਣੇ ਆਪ ਇੱਕ ਖਿਡਾਰੀ ਦੇ ਤੌਰ 'ਤੇ ਇਹਨਾਂ ਨੇ ਕੀ ਹੈ ਜਿਹੜਾ ਗੋਲਡ ਮੈਡਲ ਹਾਸਲ ਕੀਤਾ ਸੀਗਾ। ਉਸ ਤੋਂ ਬਾਅਦ ਸਿਰਫ ਇਹ ਕਾਰਨਾਮਾ ਨੀਰਜ ਚੋਪੜਾ ਦੇ ਦੁਆਰਾ ਕੀਤਾ ਗਿਆ ਸੀਗਾ, ਜੋ ਕਿ ਜੈਵਲਿਨ ਥਰੋ ਦੇ ਨਾਲ ਰਿਲੇਟਡ ਨੇ, ਜੋ ਕਿ ਗੋਲਡ ਮੈਡਲ ਇਹਨਾਂ ਨੇ ਪ੍ਰਾਪਤ ਕੀਤਾ ਸੀਗਾ। ਅਤੇ ਜੈਵਲਿਨ ਥਰੋ ਡੇ ਆਪਾਂ ਕਦੋਂ ਮਨਾਉਂਦੇ ਹਾਂ? ਹਰ ਸਾਲ ਸੱਤ ਅਗਸਤ ਨੂੰ। ਇਸੇ ਦੇ ਨਾਲ ਨਾਲ ਯਾਦ ਰੱਖਣਾ, ਉਨੱਤੀ ਅਗਸਤ ਨੂੰ ਕੀ ਆ ਖੇਡ ਦਿਵਸ ਵੀ ਮਨਾਇਆ ਜਾਂਦਾ, ਜੋ ਕਿ ਮੇਜਰ ਧਿਆਨ ਚੰਦ ਦੀ ਯਾਦ ਵਿੱਚ ਮਨਾਇਆ ਜਾਂਦਾ। ਨੈਕਸਟ ਕੁਐਸਚਨ, ਬਜਟ ਦੋ ਹਜ਼ਾਰ ਚੌਵੀ ਪੱਚੀ ਦੇ ਕਿਸ ਦੇ ਦੁਆਰਾ ਜੋ ਕਿ ਪੇਸ਼ ਕੀਤਾ ਗਿਆ ਸੀਗਾ? ਇਹ ਕੀਤਾ ਗਿਆ ਸੀਗਾ ਨਿਰਮਲਾ ਸੀਤਾਰਮਨ, ਜੋ ਕਿ ਵਿੱਤ ਮੰਤਰੀ ਸੀਗੇ। ਇਹਨਾਂ ਨੇ ਕੀ ਆ ਸੱਤਵੀਂ ਵਾਰ ਜਿਹੜਾ ਇਹ ਬਜਟ ਆ ਉਹਨੂੰ ਕੀ ਆ ਪੇਸ਼ ਕੀਤਾ ਸੀਗਾ। ਸਭ ਤੋਂ ਵੱਧ ਵਾਰੀ ਜਿਹੜਾ ਬਜਟ ਪੇਸ਼ ਕਿਸ ਦੇ ਦੁਆਰਾ ਕੀਤਾ ਗਿਆ ਸੀ? ਤਾਂ ਮੁਰਾਰਜੀ ਦੇਸਾਈ, ਜੋ ਕਿ ਦਸ ਵਾਰੀ ਇਹਨਾਂ ਨੇ ਕਰਿਆ ਸੀਗਾ। ਬਜਟ ਦੇ ਵਿੱਚ ਵਰਗਾਂ ਜਾਤਾਂ ਦਾ ਵੇਰਵਾ, ਜੋ ਕਿ ਕਿੰਨਿਆਂ ਇਹਨਾਂ ਨੇ ਜਿਹੜੇ ਵਰਗਾਂ ਦਾ ਜ਼ਿਕਰ ਕੀਤਾ ਸੀਗਾ ਇਸ ਬਜਟ ਦੇ ਵਿੱਚ, ਤਾਂ ਚਾਰ। ਉਹ ਇਹਨਾਂ ਨੇ ਕਿਹੜੇ ਕਿਹੜੇ ਗਿਣਾਏ ਸੀਗੇ? ਸਭ ਤੋਂ ਪਹਿਲਾਂ ਯੂਥ ਜਾਂ ਯੁਵਾ, ਫਿਰ ਅੰਨਦਾਤਾ ਫਾਰਮਰ, ਔਰਤਾਂ ਅਤੇ ਫਿਰ ਗਰੀਬ ਲੋਕਾਂ ਦੇ ਬਾਰੇ। ਨੈਕਸਟ ਕੁਐਸਚਨ, ਕਿਸ ਦੇਸ਼ ਨੇ Global India A I Artificial Intelligence Summit ਦੋ ਹਜ਼ਾਰ ਚੌਵੀ ਦੀ ਮੇਜ਼ਬਾਨੀ ਕੀਤੀ ਆ? ਤਾਂ ਇਹ ਕੀਤੀ ਆ ਭਾਰਤ ਨੇ, ਨਵੀਂ ਦਿੱਲੀ ਦੇ ਵਿੱਚ। Next question, Breaking Rocks and Barriers ਨਾਮ ਦੀ ਕਿਤਾਬ ਦੇ ਲੇਖਕ ਕੌਣ ਹਨ? ਤਾਂ ਇਹ ਹਨ ਸੁਦਿੱਤਾ ਸੇਨ ਗੁਪਤਾ। ਬੁੱਕਸ ਵੀ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਰਹਿੰਦੀਆਂ ਨੇ, ਸੋ ਇਹਨੂੰ ਆਪਾਂ ਕੀ ਆ ਅਲੱਗ ਤੋਂ ਇੱਕ ਟੌਪਿਕ ਬਣਾ ਕੇ ਵੀ ਕਰਨਾ ਹੈ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਪੁਰਸ਼ ਟੀ ਟਵੰਟੀ ਏਸ਼ੀਆ ਕੱਪ ਦੀ ਮੇਜ਼ਬਾਨੀ ਕਿਹੜਾ ਦੇਸ਼ ਕਰੇਗਾ? ਸੋ ਇਹ ਏਸ਼ੀਆ ਕੱਪ ਆ ਜਿਹੜਾ, ਇਹ ਕੀ ਆ ਏਸ਼ੀਆਈ ਜਿਹੜੀਆਂ ਟੀਮਸ ਨੇ ਉਹਨਾਂ ਦੇ ਵਿਚਕਾਰ ਕਰਵਾਇਆ ਜਾਂਦਾ। ਸੋ ਇਹਦੇ ਵਿੱਚ ਜਿਹੜਾ ਜਿਹੜੀ ਮੇਜ਼ਬਾਨੀ ਕੀਤੀ ਸੀ ਉਹ ਕੀਤੀ ਸੀਗੀ ਭਾਰਤ ਨੇ ਅਤੇ ਇਸ ਦੇ ਵਿੱਚ ਜੇਤੂ ਵੀ ਭਾਰਤ ਹੀ ਰਿਹਾ ਸੀਗਾ।
ਨੈਕਸਟ ਕੁਐਸਚਨ, ਪੈਰਿਸ ਦੋ ਹਜ਼ਾਰ ਚੌਵੀ ਓਲੰਪਿਕ ਦੇ ਵਿੱਚ ਇੰਡੀਆ ਹਾਊਸ ਦੀ ਪ੍ਰੈਜੈਂਟੇਸ਼ਨ ਕਿਸ ਦੇ ਦੁਆਰਾ ਕੀਤੀ ਗਈ? ਤਾਂ ਇਹ ਕੀਤੀ ਗਈ ਸੀ ਨੀਤਾ ਅੰਬਾਨੀ ਦੇ। ਨੈਕਸਟ ਕੁਐਸਚਨ, ਅੰਤਰਰਾਸ਼ਟਰੀ ਬਾਘ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਟਾਈਗਰ ਡੇ ਤਾਂ ਇਹ ਮਨਾਇਆ ਜਾਂਦਾ ਹਰੇਕ ਸਾਲ ਉਨੱਤੀ ਜੁਲਾਈ ਨੂੰ। ਨੈਕਸਟ ਕੁਐਸਚਨ, ਦੋ ਹਜ਼ਾਰ ਚੌਵੀ ਮਹਿਲਾ ਟੀ ਟਵੰਟੀ ਏਸ਼ੀਆ ਕੱਪ ਕਿਸ ਦੇਸ਼ ਨੇ ਜਿੱਤਿਆ? ਤਾਂ ਇਹ ਜਿੱਤਿਆ ਸੀਗਾ ਸ਼੍ਰੀਲੰਕਾ ਨੇ ਤੇ ਹੋਸਟ ਵੀ ਇਸ ਨੂੰ ਸ਼੍ਰੀਲੰਕਾ ਦੇ ਦੁਆਰਾ ਹੀ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਜਿਹੜਾ ਰਨਰ ਅਪ ਰਿਹਾ ਸੀ ਟੀਮ, ਉਹ ਸੀਗੀ ਭਾਰਤ। ਨੈਕਸਟ ਕੁਐਸਚਨ, ਭਾਰਤੀ ਪੁਰਸ਼ ਫੁੱਟਬਾਲ ਟੀਮ ਦੇ ਮੁੱਖ ਕੋਚ ਦੇ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਸੀਗਾ? ਤਾਂ ਇਹ ਕੀਤਾ ਗਿਆ ਸੀਗਾ ਮਨੋਲੋ ਮਾਰਕਿਜ਼ ਨੂੰ। ਉਸ ਤੋਂ ਬਾਅਦ ਵਿਨੇ ਕਵਾਤਰਾ ਨੂੰ ਕਿਸ ਦੇਸ਼ ਦੇ ਵਿੱਚ ਭਾਰਤ ਦਾ ਨਵਾਂ ਰਾਜਦੂਤ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਇਹਨਾਂ ਨੂੰ ਅਮਰੀਕਾ ਦੇ ਵਿੱਚ। ਅਮਰੀਕਾ ਦੀ ਰਾਜਧਾਨੀ Washington D C. Next question, Power Within ਨਾਮ ਦੀ ਕਿਤਾਬ ਦੇ ਲੇਖਕ ਕੌਣ ਹਨ? ਤਾਂ ਇਹ ਹਨ ਡਾਕਟਰ ਆਰ ਬਾਲਾ ਸੁਬਰਾਮਨਿਅਮ। ਇਹ ਇਹਨਾਂ ਨੇ ਕਿਹਨੂੰ ਡੈਡੀਕੇਟ ਕੀਤੀ ਹੈ, ਕਿਹਦੇ ਤੇ ਲਿਖੀ ਗਈ ਹੈ? ਤਾਂ ਇਹ ਨਰਿੰਦਰ ਮੋਦੀ ਤੇ ਲਿਖੀ ਗਈ ਸੀ। ਨੈਕਸਟ ਕੁਐਸਚਨ, ਹਰੇਲਾ ਤਿਉਹਾਰ ਕਿਸ ਰਾਜ ਦੇ ਵਿੱਚ ਮਨਾਇਆ ਗਿਆ ਹੈ? ਤਾਂ ਇਹ ਮਨਾਇਆ ਗਿਆ ਸੀਗਾ ਉੱਤਰਾਖੰਡ ਦੇ ਵਿੱਚ, ਉੱਤਰਾਖੰਡ ਦੀ ਰਾਜਧਾਨੀ ਦੇਹਰਾਦੂਨ। ਨੈਕਸਟ ਕੁਐਸਚਨ, ਵਿਸ਼ਵ ਦਾ ਪਹਿਲਾ three D printed electric ਐਬਰਾ ਕਿਸ ਸ਼ਹਿਰ ਦੇ ਵਿੱਚ ਲਾਂਚ ਕੀਤਾ ਗਿਆ ਸੀਗਾ? ਤਾਂ ਇਹ ਕੀਤਾ ਗਿਆ ਸੀਗਾ ਦੁਬਈ ਦੇ ਵਿੱਚ। ਨੈਕਸਟ ਕੁਐਸਚਨ, ਕੇ ਪੀ ਸ਼ਰਮਾ ਲਗਾਤਾਰ ਤੀਸਰੀ ਵਾਰ ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹੈ? ਕੇ ਪੀ ਸ਼ਰਮਾ ਇਹ ਕਿ ਨੇਪਾਲ ਦੇ ਪ੍ਰਧਾਨ ਮੰਤਰੀ ਬਣੇ ਹੈ, ਜੋ ਕਿ ਨੇਪਾਲ ਦੀ ਰਾਜਧਾਨੀ ਕਾਠਮੰਡੂ ਤੇ ਨੇਪਾਲ ਦੇ ਵਿੱਚ ਬਹੁਤ ਹੀ ਪ੍ਰਸਿੱਧ ਮਾਊਂਟ ਐਵਰੈਸਟ ਵੀ ਹੈ, ਜਿਸ ਦੀ ਉਚਾਈ ਅਠਾਸੀ ਪੁਆਇੰਟ ਅਠਾਸੀ ਅਠਤਾਲੀ ਪੁਆਇੰਟ ਛਿਆਸੀ ਹੈ। ਉਸ ਤੋਂ ਬਾਅਦ ਸੰਵਿਧਾਨ ਹੱਤਿਆ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ ਸੰਵਿਧਾਨ ਹੱਤਿਆ ਹਰੇਕ ਸਾਲ ਪੱਚੀ ਜੂਨ ਨੂੰ ਮਨਾਇਆ ਜਾਂਦਾ ਹੈ, ਜੋ ਕਿ ਇੰਦਰਾ ਗਾਂਧੀ ਦੇ ਦੁਆਰਾ ਕਾਨੂੰਨ ਲਾਗੂ ਕੀਤੇ ਗਏ ਸੀਗੇ। ਸੋ ਉਹਨਾਂ ਦੇ ਵਿੱਚ ਕੀ ਆ, ਬਹੁਤ ਹੀ ਜ਼ਿਆਦਾ ਕਿ ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਗਈ ਸੀਗੀ, ਜਿਸ ਤੋਂ ਇਹਨਾਂ ਨੇ ਕੀ ਆ ਜਿਹੜਾ ਇਹ ਵਾਲਾ ਡੇ ਆ ਇਹਨੂੰ ਮਨਾਉਣਾ ਸ਼ੁਰੂ ਕੀਤਾ ਸੀਗਾ। ਸੋ ਨੈਕਸਟ ਕੁਐਸਚਨ, ਕਿਸ ਭਾਰਤੀ ਨੂੰ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੈਫ ਡੀ ਮਿਸ਼ਨ ਦੇ ਤੌਰ 'ਤੇ ਨਿਯੁਕਤ ਕੀਤਾ ਗਿਆ ਸੀਗਾ? ਸੋ ਇਹ ਵਾਲਾ ਕੁਐਸਚਨ ਵੀ ਆਪਣੇ ਕੋਲ ਇੱਕ ਐਗਜ਼ਾਮ ਦੇ ਵਿੱਚ ਆਇਆ ਸੀਗਾ, ਮੇਬੀ ਕਲਰਕ ਦੇ ਵਿੱਚ, ਅਤੇ ਉਹਦੇ ਵਿੱਚ ਇਹ ਜਿਹੜਾ ਕੁਐਸਚਨ ਕੀ ਹੈ ਹੂਬਹੂ ਜਮਾਂ ਸੇਮ ਐਜ਼ ਆਇਆ ਸੀਗਾ। ਸੋ ਇਹਦਾ ਆਪਣੇ ਕੋਲ ਨਾਮ ਸੀਗਾ ਗਗਨ ਨਰੰਗ, ਜੋ ਕਿ ਇੱਕ ਸ਼ੂਟਰ ਨੇ। ਸੋ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀਗਾ। ਨੈਕਸਟ ਕੁਐਸਚਨ, ਰਚੇਲ ਰੀਵ ਕਿਸ ਦੇਸ਼ ਦੀ ਪਹਿਲੀ ਮਹਿਲਾ ਵਿੱਤ ਮੰਤਰੀ ਬਣੀ ਹੈ? ਰਚੇਲ ਰੀਵ ਕਿਸ ਦੇਸ਼ ਦੀ ਪਹਿਲੀ ਮਹਿਲਾ ਵਿੱਤ ਮੰਤਰੀ ਬਣੀ ਹੈ? ਤੇ ਬਣੀ ਹੈ ਇੰਗਲੈਂਡ ਦੀ।
ਨੈਕਸਟ ਕੁਐਸਚਨ, ਦੋ ਹਜ਼ਾਰ ਚੌਵੀ ਦੇ ਵਿੱਚ ਏਸ਼ੀਆਈ ਬਿਲੀਅਰਡਸ ਚੈਂਪੀਅਨਸ਼ਿਪ ਕਿਸ ਨੇ ਜਿੱਤੀ ਹੈ? ਤਾਂ ਇਹ ਜਿੱਤੀ ਹੈ ਧਰੁਵ ਸਿਤਵਾਲਾ ਨੇ। ਇਹ ਕਿੱਥੇ ਕਰਵਾਈ ਗਈ ਸੀਗੀ? ਤਾਂ ਸਾਊਦੀ ਅਰਬ ਦੇ ਵਿੱਚ ਕਰਵਾਈ ਗਈ ਸੀ। ਇਸ ਨੇ ਹਰਾਇਆ ਕਿਹਨੂੰ ਆ? ਤਾਂ ਪੰਕਜ ਅਡਵਾਨੀ ਨੂੰ। ਨੈਕਸਟ ਕੁਐਸਚਨ, ਕਿਸ ਰਾਜ ਸਰਕਾਰ ਨੇ ਜਨਤਾ ਦੇ ਲਈ ਲੋਕਪਥ ਮੋਬਾਈਲ ਐਪ ਲਾਂਚ ਕੀਤੀ ਹੈ? ਇਹ ਕੀਤੀ ਹੈ ਮੱਧ ਪ੍ਰਦੇਸ਼ ਨੇ। ਉੱਥੋਂ ਦਾ ਜਿਹੜਾ ਸੀ ਐਮ ਹੈ, ਉਹਦਾ ਨਾਮ ਹੈ ਮੋਹਨ ਯਾਦਵ। ਨੈਕਸਟ ਕੁਐਸਚਨ, ਦੋ ਹਜ਼ਾਰ ਚੌਵੀ ਲਾਈਫ ਮਾਸਟਰਜ਼ ਸ਼ਤਰੰਜ ਚੈਂਪੀਅਨਸ਼ਿਪ ਕਿਸ ਨੇ ਜਿੱਤੀ ਹੈ? ਤਾਂ ਇਹ ਜਿੱਤੀ ਸੀਗੀ ਵਿਸ਼ਵਨਾਥ ਆਨੰਦ ਨੇ। ਇਹ ਕੀ ਹੈ? ਭਾਰਤ ਦਾ ਪਹਿਲਾ ਚੈਸ ਗ੍ਰੈਂਡ ਮਾਸਟਰ ਵੀ ਰਿਹਾ ਹੈ। ਉਸ ਤੋਂ ਬਾਅਦ ਵਰਲਡ ਜ਼ੂਨੋਸਿਸ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਕੀ ਹੈ? ਛੇ ਜੁਲਾਈ ਨੂੰ ਮਨਾਇਆ ਜਾਂਦਾ ਹੈ। ਇਹ ਕੀ ਜਾਨਵਰਾਂ ਤੋਂ ਹੋਣ ਵਾਲੀ ਬਿਮਾਰੀ ਹੈ। ਨੈਕਸਟ, ਵਰਲਡ ਪਾਪੂਲੇਸ਼ਨ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ? ਜਨਸੰਖਿਆ ਦਿਵਸ, ਤਾਂ ਇਹ ਮਨਾਇਆ ਜਾਂਦਾ ਗਿਆਰਾਂ ਜੁਲਾਈ ਨੂੰ। ਇਹਦਾ ਥੀਮ ਕੀ ਰਿਹਾ ਸੀਗਾ? Leave no one behind, count everyone. Next question, World Youth Skill Day ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ ਪੰਦਰਾਂ ਜੁਲਾਈ ਨੂੰ। Next, World Day for International Justice ਕਦੋਂ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਸਤਾਰਾਂ ਜੁਲਾਈ ਨੂੰ। ਜੇ ਆਪਾਂ ਆਈ ਸੀ ਜੇ ਦੀ ਗੱਲ ਕਰੀਏ, ਇਹਦੀ ਫੁੱਲ ਫਾਰਮ ਆ ਰਾਜੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ। ਇਹਦਾ ਮੁੱਖ ਦਫ਼ਤਰ ਦਾ ਹੇਗ, ਨੀਦਰਲੈਂਡ ਦੇ ਵਿੱਚ ਸਥਿਤ ਹੈ। Next question, income tax day ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ ਚੌਵੀ ਜੁਲਾਈ ਨੂੰ। I C C Player of the Month ਜੂਨ ਮਹੀਨੇ ਦੇ ਲਈ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਮੈਨਜ਼ ਦੇ ਵਿੱਚ ਜਸਪ੍ਰੀਤ ਬੁਮਰਾਹ ਨੂੰ ਤੇ ਵੂਮੈਨ ਦੇ ਵਿੱਚ ਸਮ੍ਰਿਤੀ ਮੰਦਾਨਾ ਨੂੰ। ਉਸ ਤੋਂ ਬਾਅਦ ਰੋਹਨ ਬੋਪੰਨਾ, ਜੋ ਕਿ ਟੈਨਿਸ ਖਿਡਾਰੀ ਨੇ, ਇਹਨਾਂ ਨੇ ਟੈਨਿਸ ਤੋਂ ਰਿਟਾਇਰਮੈਂਟ ਲੈ ਲਈ ਹੈ। ਸੋ ਇਹ ਸੀ ਆਪਣੇ ਕੋਲ ਜੁਲਾਈ ਦੇ ਕਰੰਟ ਅਫੇਅਰਸ, ਜੋ ਕਿ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕੀਤੇ ਆ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਆਪਾਂ ਅਗਸਤ ਦੇ ਜਿਹੜੇ ਕਰੰਟ ਅਫੇਅਰਸ ਹੋਣਗੇ ਇੰਪੋਰਟੈਂਟ, ਉਹਨਾਂ ਨੂੰ ਡਿਸਕਸ ਕਰਾਂਗੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਵਾਰੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਕਮੈਂਟ ਬਾਕਸ ਦੇ ਵਿੱਚ ਲਿਖਣਾ ਕਿ ਵਰਲਡ ਐਨਵਾਇਰਮੈਂਟ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ।